ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
9878755168।
9878755168। ਜਿਹੜੇ ਆਪਾਂ ਪਲੂਣ ਵੱਛੀ ਦੇਖੀ ਜਾਂਦੇ ਆ ਇਹ, ਤੇ ਦੰਦੋਂ ਕਿਵੇਂ ਵੀਰੇ?
ਇਹ ਦੋ ਦੰਦ ਆ ਵੀਰੇ ਓਰੀਜਨਲ।
ਦੋ ਦੰਦ ਪਲੂਣ ਪਲੂਣ ਪਹਿਲਾ ਸੂਆ ਸੂਈ ਆ।
ਹਜੇ ਪੂਰੇ ਨਹੀਂ ਕਰੇ ਦੋ ਦੰਦ ਵੀ। ਪਹਿਲਾ ਸੂਆ।
ਬੱਚਾ ਦੇਤਾ ਇਹਨੇ ਵੱਛੀ ਹੈ ਨਾ?
ਹਾਂਜੀ ਹਾਂ।
ਸੂਈ ਨੂੰ ਹੋ ਗਿਆ ਘੰਟਾ ਕੁ?
ਘੰਟਾ ਘੰਟੇ ਤੋਂ ਘੱਟ ਹੀ ਹੋਇਆ ਜੀ।
ਠੀਕ ਹੈ, ਜੇਰ ਇਹਦੀ ਹਲੇ ਪੈਣੀ ਹੈ ਹਨਾ?
ਹਾਂਜੀ ਹਾਂ ਵੀਰੇ, ਜੇਰ ਪੈਣੀ।
ਠੀਕ ਹੈ, ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੇ ਕਿੰਨੇ ਦੁੱਧ ਵਾਲੀ ਵਹਿੜ ਹੈ ਇਹ?
ਵੀਰੇ ਚੰਗੀ ਸੇਵਾ ਕਰ ਲੈ, 30 ਪਲੱਸ ਵੀ ਦੇ ਦੂਗੀ।
ਠੀਕ ਹੈ।
ਨਹੀਂ, 25 ਤੋਂ ਪਲੱਸ ਤਾਂ ਦੇਣੀ ਦੇਣੀ।
ਵੀ 25 ਲੀਟਰ ਮੰਨ ਕੇ ਆਪਾਂ ਇਹਨੂੰ ਪਰਚੇਸ ਕਰ ਸਕਦੇ ਹਾਂ।
ਹਾਂਜੀ ਹਾਂ।
ਤੇ ਬਾਕੀ ਕੱਦ ਬੈੱਡ ਬਹੁਤ ਆ ਹਨਾ?
ਹਾਂ ਹਾਂ ਵੀਰੇ, ਕੱਦ ਤਾਂ ਤੂੰ ਐਂ ਦੇਖ ਲੈ ਵੀ ਬਸ ਕੋਲੇ ਖੜੇ ਤੇ ਪਤਾ ਲੱਗ।
ਮੜਾ ਨਾਲ ਖੜੀ। ਸੋ ਸਾਈਜ਼ ਵਗੈਰਾ ਦੇਖੋ ਪੂਰਾ ਫੁੱਲ ਆ, ਤੇ ਚੀਪਾ ਧਾਰਾ ਤੂੰ ਰੋਕ ਕੇ ਜਾਵਾਂ।
ਵੀਰੇ ਆਪਾਂ ਧਾਰਾਂ ਮਾਰੇ ਕੱਢੀ ਆ 2 ਕਿਲੋ ਬੌਲੀ, ਪੂਰੇ ਇੱਕ ਨੰਬਰ।
ਠੀਕ ਹੈ। ਸੋ ਥਣ ਵਗੈਰਾ ਦੇਖੋ ਜਮਾ ਪੂਰਾ ਸਾਫ ਸੁਥਰਾ ਕੰਪੈਕਟ ਅਡਰ ਦੀ ਆ। ਪਲੂਣ ਪਹਿਲਾ ਸੂਆ ਸੂਈ ਹੈ। ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ ਦਾ ਫੋਨ ਤੇ ਕਰਾਂਗੇ ਆਪਾਂ।
ਤੋਰੀ ਬਾਹਰ ਨੂੰ। ਸੋ ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ ਆਪਾਂ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਵੱਛੀ ਸੂਈ ਆ, ਪਿੱਛੇ ਬੱਚਾ ਇਹਦੇ ਫੀਮੇਲ ਕਾਫਾ ਵੱਛੀ ਹੈਗੀ, ਤੇ ਜੇਰ ਹਜੇ ਇਹਦੀ ਪੈਂਡਿੰਗ ਆ। ਸੋ ਕੱਦ ਕਾਠ ਵਗੈਰਾ ਦੇਖੋ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸਾਫ ਸੁਥਰਾ ਕੱਦ ਕਾਠ ਆ ਤੇ ਚੰਗੀ ਜਿੰਦ ਜਾਨ ਵਾਲੀ ਵੱਛੀ, ਪਲੂਣ ਪਹਿਲਾ ਸੂਆ ਸੂਈ ਆ। ਸੋ ਥਣਾਂ 'ਚ ਸਪੇਸ ਵਗੈਰਾ ਦੇਖ ਸਕਦੇ ਹੋ ਤੇ ਬਿਲਕੁਲ ਕੰਪੈਕਟ ਅਡਰ ਦੀ ਵੱਛੀ ਆ। 25-26 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਸੋ ਬਾਕੀ ਕੱਦ ਕਾਠ ਵਗੈਰਾ ਦੇਖੋ, ਬੱਚਾ ਫੀਮੇਲ ਕਾਫਾ ਵੱਛੀ ਆ ਤੇ ਚੰਗੀ ਜਿੰਦ ਜਾਨ ਬਰੀਡ ਦੇ ਵਿੱਚ ਹੈਗੀ।
ਵੀਰੇ ਭਲਾ ਨਹੀਂ ਕੱਲਾ ਲੇਵਾ ਲੇਵਾ ਹੀ ਆ, ਕੰਪੈਕਟ ਅੱਡ ਰੱਖੂ ਪੂਰਾ, ਦੇਖਾ ਪਸਮਾ ਲੇਵਾ ਉਹਦਾ ਭਲਾ ਨੀ,
ਠੀਕ। ਤੇ ਚਾਹੇ 10 ਸੂਏ ਚੋਲੀਏ, ਲੇਵਾ ਨਹੀਂ ਤੋੜਦੀ ਜਮੇ।
ਲੇਵਾ ਨਹੀਂ ਤੋੜਦੀ, ਫਾਰਮ ਦੇ ਕੰਮ ਦੀ ਵੱਛੀ ਆ।
ਠੀਕ ਹੈ, ਨੰਬਰ ਬੋਲਿਆ ਆਪਣਾ।
9878755168।
ਸੋ ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।